ਗੱਲ ਕਰੀਏ, ਛੋਟੇ ਬੱਚਿਆਂ ਦੇ ਵਿੱਚ ਆਪਾਂ ਕਾਫ ਸਟਾਰਟਰ ਫੀਡ ਯੂਜ਼ ਕਰਦੇ ਆ, ਉਹ ਇਸ ਲਈ ਤਾਂ ਜੋ ਉਸ ਦੇ ਰਿਊਮਨ ਦੀ ਡਿਵੈਲਪਮੈਂਟ ਹੋ ਜੇ ਤੇ ਉਹ ਆਪਣੇ ਪਸ਼ੂ ਦੇ ਸਮੇਂ ਅਨੁਸਾਰ ਫੀਡਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ। ਸੋ ਇਹ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ ਕਿਉਂ ਜ਼ਰੂਰੀ? ਇਹਦੇ ਵਿੱਚ ਜਿੰਨੀ ਪਸ਼ੂ ਤੋਂ ਆਪਾਂ ਮਿਲਕ ਪ੍ਰੋਡਕਸ਼ਨ ਲੈ ਸਕਦੇ ਆ ਨਾ, ਉਨੀ ਆਪਾਂ ਨਹੀਂ ਲੈ ਸਕਦੇ ਪਸ਼ੂ ਤੋਂ, ਇਹ ਗੱਲ ਸ਼ੋਰ ਆ। ਹਾਂਜੀ, ਸਵਾਗਤ ਆ ਜੀ Bains Breeding Farm ਤੇ। ਉਮੀਦ ਪਸ਼ੂ ਪਾਲਕ ਤੇ ਪਸ਼ੂ ਠੀਕ ਹੋਣਗੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਫ਼ੇਜ਼ ਫੀਡਿੰਗ ਬਾਰੇ। ਫ਼ੇਜ਼ ਫੀਡਿੰਗ ਹੈ ਕੀ ਤੇ ਇਸ ਤੇ ਆਉਣਾ ਆਪਾਂ ਨੂੰ ਜ਼ਰੂਰੀ ਕਿਉਂ ਆਮ ਪਸ਼ੂ ਪਾਲਕਾਂ ਨੂੰ, ਸੋ ਇਸ ਸੰਬੰਧੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਜਿਹੜੇ ਪਸ਼ੂ ਪਾਲਕ ਨਵੇਂ ਆਏ, ਆਪਣੇ YouTube channel ਦੇ ਸਬਸਕ੍ਰਾਈਬ ਕਰਨਾ ਤਾਂ ਜੋ ਹੋਰ ਵੀਡੀਓ ਤੁਹਾਡੇ ਕੋਲ ਆਪਣੀਆਂ ਪਹੁੰਚਦੀਆਂ ਰਹਿਣ। ਜ਼ਿਆਦਾ ਵੀਡੀਓ ਲੰਮੀ ਨਾ ਕਰਦੇ ਹੋਏ ਘੱਟ ਸਮੇਂ ਵਿੱਚ ਤੁਹਾਨੂੰ ਫ਼ੇਜ਼ ਫੀਡਿੰਗ ਦੇ ਸੰਬੰਧ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫ਼ੇਜ਼ ਫੀਡਿੰਗ ਦੀ ਜੇ ਗੱਲ ਕਰੀਏ ਪਸ਼ੂ ਪਾਲਕ ਵੀਰੋ, ਫ਼ੇਜ਼ ਫੀਡਿੰਗ ਦਾ ਮਤਲਬ ਇਹੀ ਹੁੰਦਾ ਵੀ ਪਸ਼ੂ ਦੀ ਸਮੇਂ ਅਨੁਸਾਰ ਜੋ ਫੀਡ ਦੀ ਜ਼ਰੂਰਤ ਹੁੰਦੀ ਉਹ ਬਦਲਦੀ ਰਹਿੰਦੀ ਆ। ਜਿਵੇਂ ਆਪਾਂ ਉਦਾਹਰਨ ਦੇ ਲਈ ਗੱਲ ਕਰੀਏ, ਛੋਟੇ ਬੱਚਿਆਂ ਦੇ ਵਿੱਚ ਆਪਾਂ ਕਾਫ ਸਟਾਰਟਰ ਫੀਡ ਯੂਜ਼ ਕਰਦੇ ਆ, ਉਹ ਇਸ ਲਈ ਤਾਂ ਜੋ ਉਸ ਦੇ ਰਿਊਮਨ ਦੀ ਡਿਵੈਲਪਮੈਂਟ ਹੋ ਜੇ ਤੇ ਉਹ ਆਪਣੇ ਪ੍ਰੋਪਰ ਆਕਾਰ ਦੇ ਵਿੱਚ ਆ ਜੇ ਉਸ ਸਮੇਂ, ਕਿਉਂਕਿ ਜਦੋਂ ਕਾਫ ਆ ਉਹ ਜ਼ਿਆਦਾ ਹਰਾ ਪੱਠਾ ਨਹੀਂ ਖਾ ਸਕਦਾ ਅਤੇ ਜੋ ਉਸ ਦੇ ਪ੍ਰੋਪਰ ਰਿਊਮਨ ਦੀ ਡਿਵੈਲਪਮੈਂਟ ਉਸ ਸਮੇਂ ਹੁੰਦੀ ਜਦੋਂ ਆਪਾਂ ਉਸ ਨੂੰ ਕਾਫ ਸਟਾਰਟਰ ਫੀਡ ਤਿੰਨ ਮਹੀਨੇ ਤੱਕ ਉਸ ਦੀ ਚੱਲਦੀ ਆ। ਉਸ ਤੋਂ ਬਾਅਦ ਗਰੋਅਰ ਫੀਡ ਆਪਾਂ ਜਿਹੜੇ ਛੋਟੇ ਕਾਫ ਹੁੰਦੇ ਉਹਨਾਂ ਤੇ ਯੂਜ਼ ਕਰਦੇ, ਜਿਹੜੀ ਕਿ ਨੌਂ ਮਹੀਨੇ ਦੀ ਉਮਰ ਤੱਕ ਚੱਲਦੀ ਹੈ, ਜਿਹੜੀ ਉਹਨਾਂ ਦੀ ਮਸਲ ਦੀ ਗਰੋਥ ਦੇ ਲਈ ਜ਼ਿਆਦਾ ਮਹੱਤਵਪੂਰਨ ਫੀਡ ਹੁੰਦੀ ਆ। ਅਤੇ ਗਰੋਅਰ ਫੀਡ ਤੋਂ ਬਾਅਦ ਪਸ਼ੂਆਂ ਦੇ ਵਿੱਚ ਆਮ ਆਮ ਕੰਪਨੀਆਂ ਦੁਆਰਾ ਫੀਡਾਂ ਬਣਾਈਆਂ ਜਾਂਦੀਆਂ, ਜਿਵੇਂ ਆਪਾਂ ਹੀਫਰ ਫੀਡ ਜਾਂ ਡਰਾਈ ਫੀਡ ਕਿਹਾ ਜਾਂਦਾ, ਇਸੇ ਤਰ੍ਹਾਂ ਦੀਆਂ। ਸੋ ਵੱਖ-ਵੱਖ ਫੀਡਾਂ ਬਣੀਆਂ ਹੁੰਦੀਆਂ, ਇਸ ਇਹਨਾਂ ਨੂੰ ਫ਼ੇਜ਼ ਫੀਡਿੰਗ ਕਿਹਾ ਜਾਂਦਾ ਵੀ ਪਸ਼ੂ ਦੇ ਸਮੇਂ ਅਨੁਸਾਰ ਫੀਡਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ। ਸੋ ਇਹ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ ਕਿਉਂ ਜ਼ਰੂਰੀ, ਇਸ ਦੇ ਸੰਬੰਧ ਵਿੱਚ ਵੀ ਵਿਸ਼ੇਸ਼ ਗੱਲਬਾਤ ਕਰਾਂਗੇ। ਅਤੇ ਮੇਰੀ ਪਹਿਲਾਂ ਵੀ ਇਹੀ ਸੋਚ ਸੀਗੀ, ਜਿਹਨੂੰ ਆਪਾਂ ਰੂੜੀਵਾਦੀ ਸੋਚ ਕਹਿ ਸਕਦੇ ਹਾਂ, ਵੀ ਜਿਹੜੀਆਂ ਮੱਝਾਂ ਉਹਨਾਂ ਨੂੰ ਫੀਡਾਂ ਦੇ ਬਜ਼ਾਰੂ ਜਿਹੜੀਆਂ ਕੰਪਨੀਆਂ ਫੀਡਾਂ ਬਣਾਉਂਦੀਆਂ ਉਹਨਾਂ ਤੇ ਆਪਾਂ ਲਿਆਵਾਂਗੇ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਪ੍ਰੋਫਿਟ ਨਹੀਂ ਲੈ ਸਕਦੇ। ਮੇਰੀ ਪਹਿਲਾਂ ਸੋਚ ਸੀਗੀ। ਸੋ ਹੁਣ ਸੋਚ ਦੇ ਵਿੱਚ ਚਲੋ ਚੇਂਜਸ ਆਈਆਂ ਤੇ ਮੇਰੇ ਹਿਸਾਬ ਦੇ ਨਾਲ ਹਰੇਕ ਪਸ਼ੂ ਪਾਲਕ ਨੂੰ ਸੋਚ ਦੇ ਵਿੱਚ ਬਦਲਾਅ ਲਿਆਉਣਾ ਪਊਗਾ। ਮੈਂ ਇਹ ਆਂਦਾ ਸੀ ਵੀ ਪਹਿਲਾਂ ਜਿਹੜੀਆਂ ਗਾਵਾਂ ਦੇ ਲਈ ਇਹ ਫੀਡਾਂ ਜ਼ਿਆਦਾ ਬੈਟਰ ਆ ਰੈਦਰ ਦੈਨ ਮੱਝਾਂ ਦੇ ਨਾਲੋਂ, ਮੱਝਾਂ ਵਿੱਚ ਘੱਟ ਨਤੀਜੇ ਮਿਲਦੇ ਸੀ। ਸੋ ਇਹਨਾਂ ਦੇ ਵਿੱਚ ਆਪਾਂ ਨੂੰ ਇਸੇ ਪਾਸੇ ਆਉਣਾ ਜ਼ਰੂਰੀ ਕਿਉਂ ਆ, ਇਸ ਸੰਬੰਧ ਵਿੱਚ ਵੀ ਵਿਸ਼ੇਸ਼ ਗੱਲ ਕਰਾਂਗੇ। ਤੇ ਜਿਹੜੀ ਆਪਣੀ ਫ਼ੇਜ਼ ਫੀਡਿੰਗ ਹੁੰਦੀ ਹੈ ਪਸ਼ੂਆਂ ਦੇ ਵਿੱਚ, ਉਸ ਦੇ ਆਪਾਂ ਨੂੰ ਫਾਇਦੇ ਕੀ ਹੁੰਦੇ ਆ ਤੇ ਜੇਕਰ ਨਹੀਂ ਕਰਦੇ ਤਾਂ ਆਪਾਂ ਨੂੰ ਨੁਕਸਾਨ ਕੀ ਹੁੰਦੇ ਆ ਵੀ ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਜੇਕਰ ਆਪਾਂ ਫ਼ੇਜ਼ ਫੀਡਿੰਗ ਨਹੀਂ ਪਾਵਾਂਗੇ ਤਾਂ ਨੁਕਸਾਨ ਕੋਈ ਜ਼ਿਆਦਾ ਨਹੀਂ ਹੁੰਦਾ ਆਪਾਂ ਨੂੰ, ਬਟ ਜੋ ਮੈਂ ਐਕਚੁਅਲੀ ਅਖੀਰਲੀ ਗੱਲ ਤੁਹਾਨੂੰ ਦੱਸਾਂ ਤਾਂ ਵੀ ਇਹੀ ਹੈ ਵੀ ਜਿੰਨੀ ਪਸ਼ੂ ਤੋਂ ਆਪਾਂ ਮਿਲਕ ਪ੍ਰੋਡਕਸ਼ਨ ਲੈ ਸਕਦੇ ਆ ਨਾ, ਉਨੀ ਆਪਾਂ ਨਹੀਂ ਲੈ ਸਕਦੇ ਪਸ਼ੂ ਤੋਂ, ਇਹ ਗੱਲ ਸ਼ੋਰ ਆ।
ਸੋ ਇਸੇ ਲਈ ਪਸ਼ੂਆਂ ਦੇ ਵਿੱਚ ਫ਼ੇਜ਼ ਫੀਡਿੰਗ ਤੇ ਆਉਣਾ ਹਰੇਕ ਪਸ਼ੂ ਪਾਲਕ ਨੂੰ ਜ਼ਰੂਰੀ ਆ। ਪਹਿਲਾਂ ਆਪਾਂ ਵੇਖਦੇ ਹਾਂ ਵੀ ਆਪਾਂ ਆਮ ਹੀ ਪਸ਼ੂ ਪਾਲਕ ਆ ਜਿਹੜੇ ਜਿਹੜੇ ਛੋਟੇ ਆਪਣੇ ਕਾਫ ਹੁੰਦੇ ਆ, ਪਹਿਲਾਂ ਚਲੋ ਇੰਨਾ ਨਹੀਂ ਸੀ ਧਿਆਨ ਜਾਂ ਪਹਿਲਾਂ ਫੀਡਾਂ ਨਹੀਂ ਸੀ ਆਉਂਦੀਆਂ, ਤਾਂ ਆਪਾਂ ਜਿਹੜੀਆਂ ਮੱਝਾਂ ਨੂੰ ਫੀਡਾਂ ਪਾਉਂਦੇ ਹਾਂ ਖੁਰਾਕਾਂ, ਉਹੀ ਆਪਾਂ ਛੋਟੇ ਬੱਚਿਆਂ ਨੂੰ ਨਾਲ ਦੇ ਦਿੰਦੇ ਸੀ। ਉਹਨਾਂ ਨਾਲ ਉਹਨਾਂ ਦੀ ਗਰੋਥ ਹੋ ਜਾਂਦੀ ਸੀ, ਬਟ ਅੰਦਰੋਂ ਜਿਹੜੇ ਇੰਟਰਨਲ ਆਰਗਨਸ ਹੁੰਦੇ ਉਹ ਪ੍ਰੋਪਰ ਤਰੀਕੇ ਨਾਲ ਡਿਵੈਲਪਮੈਂਟ ਨਹੀਂ ਸੀ ਹੁੰਦੇ, ਜਿਹਦੇ ਕਰਕੇ ਝੋਟੀਆਂ ਕੱਟੀਆਂ ਕਨਸੀਵ ਕਰਨ ਦੇ ਵਿੱਚ ਦਿੱਕਤ ਕਰਦੀਆਂ ਸੀ। ਸੋ ਇਸੇ ਲਈ ਜਿਹੜੀਆਂ ਇਹ ਫ਼ੇਜ਼ ਫੀਡਿੰਗ ਆ, ਹਾਲਾਂਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਛੋਟੇ ਕਾਫ ਦੇ ਰਿਲੇਟਡ ਫੀਡਾਂ ਬਣਾਉਂਦੀਆਂ ਫ਼ੇਜ਼ ਦੇ ਰਿਲੇਟਡ, ਬਟ ਜੋ ਦੁੱਧ ਵਾਲੇ ਪਸ਼ੂਆਂ ਦੇ ਵਿੱਚ ਅਕੋਰਡਿੰਗ ਟੂ ਫ਼ੇਜ਼ ਫੀਡ ਆ ਉਹ ਕੋਈ ਨਹੀਂ ਕੰਪਨੀ ਬਣਾਉਂਦੀ। ਇਸ ਦੇ ਵਿੱਚ ਜੋ ਪਹਿਲ ਕਦਮੀ ਉਹ ਆਪਣੀ ਮੈਪਲੀ ਫੀਡ ਸੋਲਿਊਸ਼ਨ ਦੀ ਆ, ਜਿਹੜੀ ਕਿ ਦੁੱਧ ਵਾਲੇ ਪਸ਼ੂਆਂ ਦੇ ਵਿੱਚ ਵੀ ਫ਼ੇਜ਼ ਫੀਡਾਂ ਨੂੰ ਤਿਆਰ ਕਰਦੀ ਆ। ਸੋ ਮੈਪਲੀ ਦੇ ਵਿੱਚ ਇਹੀ ਇੱਕ ਵਿਸ਼ੇਸ਼ਤਾ ਵੀ ਦੁੱਧ ਵਾਲੇ ਪਸ਼ੂਆਂ ਦੀ ਜੋ ਅਕੋਰਡਿੰਗ ਟੂ ਫ਼ੇਜ਼ ਫੀਡਾਂ ਬਣਦੀਆਂ, ਮਤਲਬ ਕਿ ਜਦੋਂ ਪਸ਼ੂ ਤਾਜ਼ਾ ਸੂ ਪੈਂਦਾ ਉਸ ਸਮੇਂ ਉਸ ਨੂੰ ਜ਼ਿਆਦਾ ਐਨਰਜੀ, ਵਿਟਾਮਿਨਸ ਤੇ ਮਿਨਰਲਸ ਦੀ ਜ਼ਰੂਰਤ ਹੁੰਦੀ ਆ। ਉਸ ਦੇ ਲਈ ਉਹਨਾਂ ਨੇ ਜਿਹੜੀ ਕਿ ਫਰੈਸ਼ ਫੀਡ ਤਿਆਰ ਕੀਤੀ ਹੋਈ ਆ। ਉਸ ਤੋਂ ਬਾਅਦ ਜਦੋਂ ਆਪਣਾ ਪਸ਼ੂ ਗੱਭਣ ਹੋਣ ਤੇ ਕਰੀਬ ਹੁੰਦਾ ਤਾਂ ਉਦੋਂ ਪਸ਼ੂ ਨੂੰ ਹੋਰ ਫੀਡ ਚੱਲਦੀ ਜਿਸ ਦਾ ਨਾਮ ਅਰਲੀ ਫੀਡ ਆ। ਇਹ ਫੀਡਾਂ ਦੁੱਧ ਵਾਲੇ ਪਸ਼ੂਆਂ ਦੇ ਵਿੱਚ ਜਿਹੜੀਆਂ ਕਿ ਬਹੁਤ ਜ਼ਰੂਰੀ ਵੀ ਆ ਅਤੇ ਕਿਸੇ ਹੋਰ ਕੰਪਨੀ ਦੁਆਰਾ ਤਿਆਰ ਵੀ ਨਹੀਂ ਕੀਤੀਆਂ ਜਾਂਦੀਆਂ। ਤੇ ਜਿਹੜੇ ਇਹਨਾਂ ਦੇ ਫਾਇਦੇ ਆ ਉਹ ਜਿਹੜਾ ਫਾਰਮਰ ਖੁਦ ਯੂਜ਼ ਕਰੂਗਾ ਉਹ ਆਪ ਹੀ ਦੱਸ ਦੂਗਾ। ਮੈਂ ਜ਼ਿਆਦਾ ਬੋਲਾਂ ਵੀਡੀਓ ਦੇ ਵਿੱਚ ਉਹ ਵੀ ਗੱਲ ਗਲਤ ਹੋ ਜਾਂਦੀ, ਕਿਉਂਕਿ ਆਪਾਂ ਵੀ ਹਜੇ ਮੈਪਲੀ ਦੇ ਨਾਲ ਨਵੇਂ ਐਡ ਆਨ ਹੋਏ ਆ, ਹਜੇ ਨਵੇਂ ਜੁੜੇ ਹੋਏ ਆ ਮੈਪਲੀ ਦੇ ਨਾਲ। ਉਮੀਦ ਆ ਵੀ ਜਿੰਨਾ ਸੋਚਿਆ ਉਸ ਤੋਂ ਵੱਧ ਰਿਜ਼ਲਟ ਮਿਲਣਗੇ ਮੈਪਲੀ ਦੇ, ਤੇ ਜਿੰਨਾ ਸੋਚਿਆ ਸੀ ਉਸ ਤੋਂ ਵੱਧ ਮਿਲ ਵੀ ਰਹੇ ਆ। ਜਿਵੇਂ ਜਿਸ ਤਰ੍ਹਾਂ ਆਪਾਂ ਨੂੰ ਵੀਹ ਪੱਚੀ ਦਿਨ ਹੋ ਗਏ ਮੈਪਲੀ ਨੂੰ ਯੂਜ਼ ਕਰਦਿਆਂ ਨੂੰ, ਹਾਲਾਂਕਿ ਆਪਾਂ ਫਿਰ ਨਾਰਮਲ ਫੀਡ ਯੂਜ਼ ਕਰ ਰਹੇ ਹਾਂ ਹਜੇ, ਤੇ ਫ਼ੇਜ਼ ਫੀਡਾਂ ਤੇ ਆਪਾਂ ਹਜੇ ਪ੍ਰੋਪਰ ਤਰੀਕੇ ਨਾਲ ਨਹੀਂ ਕਨਵਰਟ ਹੋਏ। ਬਟ ਮੈਂ ਹਰੇਕ ਫਾਰਮਰ ਨੂੰ ਇਹ ਅਪੀਲ ਕਰਨਾ ਚਾਹੂੰਗਾ, ਜੇਕਰ ਆਪਾਂ ਪਸ਼ੂ ਪਾਲਣ ਦੇ ਕਿੱਤੇ ਨੂੰ ਵਿਗਿਆਨਕ ਆਧਾਰ ਤੇ ਕਰਾਂਗੇ ਤਾਂ ਮੇਰੇ ਹਿਸਾਬ ਨਾਲ ਵਧੀਆ ਆਪਾਂ ਇਸ ਦੇ ਵਿੱਚੋਂ ਇਨਕਮ ਦਾ ਸੋਰਸ ਬਣਾ ਸਕਦੇ ਹਾਂ। ਮੇਰੀ ਆਪ ਖੁਦ ਮੈਂ ਜਿਹੜਾ ਸੀਗਾ ਪਹਿਲਾਂ ਆਮ ਪਸ਼ੂ ਆਮ ਫੀਡਾਂ ਜਿਹੜੀਆਂ ਕਿ ਪਾਉਂਦਾ ਸੀਗਾ, ਤੇ ਉਹਦੇ ਨਾਲ ਮੇਰਾ ਨੁਕਸਾਨ ਤਾਂ ਕੋਈ ਨਹੀਂ ਸੀਗਾ, ਪਸ਼ੂ ਦੁੱਧ ਦੇ ਦੇ ਦਿੰਦੇ ਸੀ ਪੂਰਾ, ਕਿਉਂਕਿ ਪਸ਼ੂ ਨੇ ਆਪਣੇ ਸਮੇਂ ਅਨੁਸਾਰ ਉਸ ਨੂੰ ਭਾਵੇਂ ਆਪਾਂ ਮਾੜੀ ਖੁਰਾਕ ਵੀ ਪਾਈਏ ਉਸਨੇ ਆਪਣੀ ਪ੍ਰੋਡਕਸ਼ਨ ਦੇ ਦੇਣੀ ਆ। ਬਟ ਜੋ ਨੁਕਸਾਨ ਮਗਰੋਂ ਇਹ ਹੁੰਦਾ ਵੀ ਜ਼ਿਆਦਾ ਪਸ਼ੂ ਆਪਣਾ ਕਨਸੀਵ ਨਹੀਂ ਕਰਦਾ ਹੁੰਦਾ ਜਾਂ ਪਸ਼ੂ ਹੀਟ ਹੀ ਨਹੀਂ ਕੱਢਦਾ। ਇਹ ਸਮੱਸਿਆਵਾਂ ਮੈਂ ਖੁਦ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕੀਤਾ, ਫੇਰ ਹੀ ਕਿਤੇ ਜਾ ਕੇ ਆਪਾਂ ਚਲੋ ਪ੍ਰਮਾਤਮਾ ਨੇ ਬਹਾਨਾ ਬਣਾਇਆ ਤੇ ਆਪਾਂ ਨੂੰ ਮੈਪਲੀ ਨਾਲ ਜੁੜਨ ਦਾ ਮੌਕਾ ਮਿਲਿਆ। ਸੋ ਹੁਣ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਜਿੰਨੀਆਂ ਪ੍ਰੋਬਲਮ ਆਪਣੀਆਂ ਸਾਰੀਆਂ ਹੀ ਕਵਰ ਹੋ ਜਾਣਗੀਆਂ। ਤੇ ਫ਼ੇਜ਼ ਫੀਡਿੰਗ ਦੇ ਨਾਲ ਪਸ਼ੂਆਂ ਦੇ ਵਿੱਚ ਜਿਹੜਾ ਪਸ਼ੂਆਂ ਦਾ B C S ਆ, ਮਤਲਬ ਸਿਹਤ ਨੂੰ ਬਰਕਰਾਰ ਰੱਖਿਆ ਜਾਂਦਾ, ਨਾਲ ਦੀ ਨਾਲ ਜੋ ਪਸ਼ੂਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆਉਂਦੀ ਨਿੱਕੀ ਮੋਟੀ ਪਸ਼ੂਆਂ ਦੇ ਵਿੱਚ, ਤਾਂ ਉਹ ਨਾਲ ਦੀ ਨਾਲ ਇਮਿਊਨਿਟੀ ਪਸ਼ੂ ਦੀ ਇੰਨੀ ਕੁ ਸਟਰੋਂਗ ਹੋ ਜਾਂਦੀ ਆ ਵੀ ਨਿੱਕੀ ਮੋਟੀ ਬਿਮਾਰੀ ਦਾ ਪਸ਼ੂ ਤੇ ਜ਼ਿਆਦਾ ਐਡਾ ਇਫੈਕਟ ਨਹੀਂ ਪੈਂਦਾ। ਸੋ ਫ਼ੇਜ਼ ਫੀਡਿੰਗ ਦੇ ਨਾਲ ਪਸ਼ੂਆਂ ਦੇ ਵਿੱਚ ਸਮੇਂ ਅਨੁਸਾਰ ਪਸ਼ੂ ਸੂਆ ਦੇ ਦਿੰਦਾ, ਇੱਕ ਪਸ਼ੂ ਪਾਲਕ ਨੂੰ ਇਹੀ ਜ਼ਰੂਰੀ ਹੁੰਦਾ, ਤੇ ਜਿਹੜਾ ਪਸ਼ੂ ਦੀ ਆਪਾਂ ਪ੍ਰੋਪਰ ਦੁੱਧ ਲੈ ਸਕਦੇ ਹਾਂ। ਹੁਣ ਆਪਣੀ ਜਿਹੜੀ ਝੋਟੀ ਸੂਈ ਹੋਈ, ਆਪਾਂ ਅੱਗੇ ਵੀ ਸੱਜਣਾ ਨੂੰ ਕਿਹਾ ਸੀ ਵੀ ਉਸਨੇ ਆਪਾਂ ਬਾਰਾਂ ਕਿਲੋ ਦੁੱਧ ਦਿੱਤਾ ਅਪਰੋਕਸੀਮੇਟਲੀ, ਬਟ ਕਪੈਸਿਟੀ ਉਸ ਦੀ ਜ਼ਿਆਦਾ ਸੀ। ਮੈਂ ਹਾਲਾਂਕਿ ਪਿਛਲੀਆਂ ਵੀਡੀਓ 'ਚ ਵੀ ਗੱਲ ਕੀਤੀ ਆ। ਤੇ ਹੁਣ ਆਪਣੇ ਨਾਲ ਪਸ਼ੂ ਪਾਲਕ ਜੁੜੇ ਹੋਏ ਆ ਤੇ ਜਿਹੜੇ ਨਵੇਂ ਜੁੜਨਗੇ ਉਹ ਵੀ ਦੇਖਣਗੇ ਆਉਣ ਵਾਲੇ ਸਮੇਂ 'ਚ ਜਦੋਂ ਆਪਣੀ ਝੋਟੀ ਅਗਲੇ ਸੂਏ ਤਿਆਰ ਹੋਊਗੀ ਤੇ ਉਹ ਕਿੰਨਾ ਦੁੱਧ ਦਊਗੀ। ਤੇ ਆਪਾਂ ਫੇਸ ਫੀਡਿੰਗ ਕਰਾਂਗੇ ਉਸ ਦੀ ਮੈਪਲੀ ਦੀ, ਜਿਹੋ ਜਿਹਾ ਵੀ ਰਿਜ਼ਲਟ ਆਊਗਾ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਵੀਡੀਓ ਵਿੱਚ ਮੈਂ ਇਹ ਪਸ਼ੂ ਪਾਲਕਾਂ ਨੂੰ ਕਹਿਣਾ ਚਾਹੁੰਦਾ ਸੀ, ਜੋ ਮੇਰਾ ਮੇਨ ਓਪੀਨੀਅਨ ਸੀ ਇਹ ਵੀਡੀਓ ਬਣਾਉਣ ਦਾ, ਵੀ ਜਿਹੜੀ ਆਪਣੀ ਫੇਜ਼ ਫੀਡਿੰਗ ਆ ਇਸ ਦੇ ਨਾਲ ਜੁੜਨਾ ਆਪਾਂ ਨੂੰ ਬਹੁਤ ਜ਼ਰੂਰੀ ਆ। ਜੇਕਰ ਅੱਜ ਨਾ ਜੁੜਾਂਗੇ ਤਾਂ ਆਪਾਂ ਨੂੰ ਕੱਲ੍ਹ ਜ਼ਰੂਰ ਜੁੜਨਾ ਪਊਗਾ। ਸੋ ਡਾਕਟਰ ਜੀਵਨ ਗੁਪਤਾ ਜੀ ਵੀ ਇਹ ਗੱਲਾਂ ਨੂੰ ਬਹੁਤ ਵਾਰੀ ਇਹ ਗੱਲਾਂ ਆਪਣੀਆਂ ਵੀਡੀਓ 'ਚੋਂ ਕਰਦੇ ਹੁੰਦੇ, ਉਹਨਾਂ ਦੀਆਂ ਹੀ ਗੱਲਾਂ ਮੈਂ ਤੁਹਾਨੂੰ ਕਹਿ ਰਿਹਾ, ਜਿਹੜੀ ਕਹਿ ਰਿਹਾ ਵੀ ਜਿਹੜੀ ਕਿ ਖੁਰਾਕੀ ਮਸਲੇ ਉਹ ਦਵਾਈਆਂ ਨਾਲ ਹੱਲ ਨਹੀਂ ਹੋਣੇ। ਸੋ ਇਸ ਦਾ ਮਤਲਬ ਸਿੱਧਾ ਜਿਹਾ ਇਹੀ ਹੈ ਵੀ ਜਿਹੜੇ ਖੁਰਾਕ ਵਾਲੇ ਮਸਲੇ ਆ ਉਹ ਖੁਰਾਕ ਨਹੀਂ ਹੱਲ ਕਰਨੇ, ਉਹ ਦਵਾਈਆਂ ਨੇ ਨਹੀਂ ਕਰਨੇ। ਸੋ ਜਿਹੜੀਆਂ ਦਵਾਈਆਂ ਪਸ਼ੂਆਂ ਤੇ ਉਲਟਾ ਇਹ ਇਫੈਕਟ ਪਾਉਂਦੇ ਵੀ ਪਸ਼ੂ ਦੀ ਜੋ ਇਮਿਊਨਿਟੀ ਆ ਉਸ ਨੂੰ ਕਮਜ਼ੋਰ ਕਰ ਦਿੰਦੀ ਹੈ, ਜਿਹਦੇ ਨਾਲ ਪਸ਼ੂਆਂ ਦੇ ਰੋਗ ਘਟਣ ਦੀ ਬਜਾਏ ਵਧਣੇ ਸ਼ੁਰੂ ਹੋ ਜਾਂਦੇ ਆ। ਤੇ ਆਪਾਂ ਕੋਈ ਵੀ ਦਵਾਈ ਯੂਜ਼ ਕਰਦੇ ਆ ਨਾ ਪਸ਼ੂਆਂ ਦੇ ਵਿੱਚ, ਭਾਵੇਂ ਆਪਾਂ ਹਿਊਮਨ ਬਾਡੀ 'ਚ ਹੀ ਗੱਲ ਕਰੀਏ, ਜੇਕਰ ਆਪਾਂ ਦਵਾਈ ਯੂਜ਼ ਕਰਾਂਗੇ, ਅੱਜ ਤੱਕ ਮੈਨੂੰ ਕੋਈ ਵੀ ਇੰਡੀਵਿਜੂਅਲ ਇਸ ਇਸ ਤਰ੍ਹਾਂ ਕਮੈਂਟ ਕਰਕੇ ਵੀ ਦੱਸ ਸਕਦਾ ਵੀਡੀਓ 'ਚ ਵੀ ਆਪਾਂ ਦਵਾਈ ਯੂਜ਼ ਕਰ ਲਈ ਤੇ ਆਪਣੇ ਨੂੰ ਪ੍ਰੋਬਲਮ ਸੋਲੂਸ਼ਨ ਹੋ ਗਈ, ਉਹ ਇੰਨਾ ਕੁ ਵੀ ਕੰਟਰੋਲ ਹੋ ਜਾਂਦਾ ਬਟ ਉਹ ਖਤਮ ਨਹੀਂ ਹੁੰਦੀ ਹੁੰਦੀ। ਸੋ ਇਸੇ ਲਈ ਮੈਂ ਵੀਡੀਓ 'ਚ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਖੁਰਾਕਾਂ ਦੇ ਵਿੱਚ ਹੀ ਬਦਲਾਅ ਕਰਨਾ ਪਊਗਾ ਤੇ ਸਮੱਸਿਆਵਾਂ ਆਪਣੇ ਆਪ ਘਟਣੀਆਂ ਸ਼ੁਰੂ ਹੋ ਜਾਣਗੀਆਂ। ਮੈਂ ਹਰੇਕ ਵੀਡੀਓ 'ਚ ਇਹ ਕਹਿੰਦਾ ਵੀ ਤੁਸੀਂ ਸਿਰਫ ਮੈਪਲੀ ਦੇ ਨਾਲ ਨਾ ਜੁੜੋ, ਭਾਵੇਂ ਚਲੋ ਮੇਰਾ ਕੰਮ ਆ, ਮੈਂ ਆਪਣੀ ਚੀਜ਼ ਦੀ ਪ੍ਰਮੋਸ਼ਨ ਕਰਨੀ ਆ, ਚਲੋ ਹਰੇਕ ਇੰਡੀਵਿਜੂਅਲ ਦਾ ਹੱਕ ਹੁੰਦਾ, ਬਟ ਤੁਸੀਂ ਕਿਸੇ ਵੀ ਕੰਪਨੀ ਚੰਗੀ ਦੀਆਂ ਫੀਡਾਂ ਯੂਜ਼ ਕਰਕੇ ਨਾ ਤੇ ਫੇਸ ਫੀਡਿੰਗ ਨਾਲ ਜਦੋਂ ਜੁੜੋਗੇ ਤੁਹਾਨੂੰ ਖੁਦ ਇਸ ਚੀਜ਼ਾਂ ਦੇ ਬਾਰੇ ਆਪ ਨੌਲੇਜ ਹੋ ਜਾਣੀ ਆ। ਸੋ ਸਮੇਂ ਅਨੁਸਾਰ ਅਮੀ ਸਮੇਂ ਅਨੁਸਾਰ ਆਪਾਂ ਨੂੰ ਜਿਹੜਾ ਕਿ ਸਮੇਂ ਦੇ ਨਾਲ ਨਾਲ ਬਦਲਣਾ ਵੀ ਚਾਹੀਦਾ ਤੇ ਸਮੇਂ-ਸਮੇਂ ਅਨੁਸਾਰ ਜੇਕਰ ਆਪਾਂ ਇੰਪਰੂਵਮੈਂਟ ਕਰਦੇ ਰਵਾਂਗੇ, ਚੇਂਜਸ ਲਿਆਉਂਦੇ ਰਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਸੋ ਪਹਿਲੇ ਸਮਿਆਂ ਵਿੱਚ ਕੋਈ ਫੇਜ਼ ਫੀਡਿੰਗ ਦਾ ਪਤਾ ਹੀ ਨਹੀਂ ਸੀ ਹੁੰਦਾ ਕਿਉਂਕਿ ਉਦੋਂ ਉਸ ਤਰ੍ਹਾਂ ਦੀਆਂ ਖਾਦ ਖੁਰਾਕਾਂ ਹੁੰਦੀਆਂ ਸੀ। ਸੋ ਅੱਜ ਦੇ ਸਮੇਂ ਵਿੱਚ ਜੋ ਪਸ਼ੂਆਂ ਦੀਆਂ ਜ਼ਰੂਰਤਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਤੇ ਜਿਨ੍ਹਾਂ ਨੂੰ ਆਪਾਂ ਆਮ ਫੀਡਾਂ ਤੋਂ ਤੇ ਜਾਂ ਆਮ ਆਪਾਂ ਮਿਨਰਲ ਵਿਟਾਮਿਨਸ ਤੋਂ ਪੂਰੀਆਂ ਕਰਨੀਆਂ ਔਖੀਆਂ। ਸੋ ਅੱਜ ਦੀ ਵੀਡੀਓ ਵਿੱਚ ਮੈਂ ਆਪਣੇ ਇਸ ਵੀਡੀਓ 'ਚ ਇਹੀ ਕਹਿਣਾ ਚਾਹੁੰਦਾ ਸੀ ਵੀ ਪਸ਼ੂਆਂ ਨੂੰ ਫੇਜ਼ ਫੀਡਿੰਗ ਕਰਨੀ ਬਹੁਤ ਜ਼ਰੂਰੀ ਆ ਤੇ ਜਿਹੜੀ ਫੇਜ਼ ਫੀਡਿੰਗ ਆ ਉਸ ਦੇ ਨਾਲ ਪਸ਼ੂਆਂ ਤੋਂ ਸੂਏ ਵੀ ਜ਼ਿਆਦਾ ਲਏ ਜਾ ਸਕਦੇ ਤੇ ਦੁੱਧ ਵੀ ਆਪਾਂ ਜਿੰਨਾ ਆਪਾਂ ਚੋਂਦੇ ਆ ਉਸ ਤੋਂ ਵੀ ਡੇਢ ਦੋ ਗੁਣਾ ਤੱਕ ਵਧਾ ਸਕਦੇ ਆ। ਸੋ ਇਹ ਹਰੇਕ ਪਸ਼ੂ ਦੀ ਬਰੀਡ ਤੇ ਵੀ ਮੈਟਰ ਕਰਦਾ, ਉਸ ਦੀ ਫੀਡ ਤੇ ਮੈਟਰ ਕਰਦਾ ਤੇ ਉਸ ਦੀ ਮੈਨੇਜਮੈਂਟ ਤੇ ਮੈਟਰ ਕਰਦਾ। ਸੋ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੇ। ਮੇਰੀ ਕੋਸ਼ਿਸ਼ ਸੀ ਵੀ ਅੱਜ ਦੀ ਵੀਡੀਓ 'ਚ ਪਸ਼ੂ ਪਾਲਕਾਂ ਨੂੰ ਫੇਜ਼ ਫੀਡਿੰਗ ਬਾਰੇ ਦੱਸਿਆ ਜਾਵੇ ਤੇ ਜਿੰਨਾ ਕੁ ਮੈਨੂੰ ਸਮਝ ਸੀਗੀ ਮੈਂ ਤੁਹਾਨੂੰ ਆਪਣੇ ਵਿਚਾਰ ਰੱਖਣੇ ਚਾਹੇ ਫੇਜ਼ ਫੀਡਿੰਗ ਦੇ ਸੰਬੰਧ ਵਿੱਚ। ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੇ। ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Bains Breeding Farm ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅਗਾਂਹ ਸੱਜਣਾ ਮਿੱਤਰਾਂ ਨਾਲ, ਪਸ਼ੂ ਪਾਲਕਾਂ ਦੇ ਨਾਲ ਸ਼ੇਅਰ ਕਰ ਜਾਣਾ ਤਾਂ ਜੋ ਆਪਣੀਆਂ ਵੀਡੀਓਜ਼ ਜਾਣਕਾਰੀ ਵਾਲੀਆਂ ਹਰੇਕ ਪਸ਼ੂ ਪਾਲਕ ਤੱਕ ਪਹੁੰਚ ਸਕਣ। ਧੰਨਵਾਦ ਵੀਡੀਓ ਅਖੀਰ ਤੱਕ ਦੇਖਣ ਲਈ। ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।